ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਲੱਗੇ ਹਾਂ ਜੀ ਅਰਬੀ ਬਣਾਉਣ। ਮੈਂ ਕਿਹਾ ਮੈਂ ਆਪਣੀ YouTube family ਨਾਲ ਇਹ ਵੀ video ਸਾਂਝੀ ਕਰਦੀ ਹਾਂ ਕਿ ਜਿਸ ਤਰ੍ਹਾਂ ਮੈਂ ਅਰਬੀ ਬਣਾਉਂਦੀ ਹਾਂ, ਤੁਸੀਂ ਵੀ ਬਣਾਓ। ਮੈਨੂੰ ਨਹੀਂ ਲੱਗਦਾ ਵੀ ਇੱਦਾਂ ਕਦੇ ਕਿਸੇ ਨੇ ਨਾ, ਜਿੱਦਾਂ ਮੈਂ ਹੁਣ ਆਹ ਅਰਬੀ ਦੇਖੋ ਛਿੱਲ ਲੈਣੀ ਆ, ਛਿੱਲ ਕੇ ਤੇ ਮੈਂ ਇਹਨਾਂ ਨੂੰ ਕੱਟ ਕੇ ਮੈਂ ਧੋਣਾ। ਸਾਰੇ ਲੋਕ ਨਾ ਲੂਣ ਨਾਲ ਧੋਂਦੇ ਆ, ਤੇ ਮੈਂ ਤੁਹਾਨੂੰ ਦੱਸਦੀ ਵੀ ਮੈਂ ਅਰਬੀ ਕਾਹਦੇ ਨਾਲ ਧੋਂਦੀ ਆ। ਤੇ ਬਸ ਵੀ ਬਹੁਤ ਜਲਦੀ ਅਰਬੀ ਸਾਫ਼ ਹੋ ਜਾਂਦੀ ਆ। ਤੇ ਆਪਾਂ ਨਹੀਂ ਤਾਂ ਲੂਣ ਪਾਈ ਜਾਂਦੇ, ਉਹਨੂੰ ਧੋਈ ਜਾਂਦੇ, ਵਾਰ-ਵਾਰ ਧੋਈ ਜਾਂਦੇ, ਸਾਫ਼ ਨਹੀਂ ਹੁੰਦੀ ਹੈਗੀ। ਜਿਸ ਤਰੀਕੇ ਨਾਲ ਮੈਂ ਅਰਬੀ ਨੂੰ ਧੋਂਦੀ ਆ, ਉਹ ਬਹੁਤ ਜਲਦੀ ਸਾਫ਼ ਹੋ ਜਾਂਦੀ ਆ। ਤੇ ਮੈਂ ਇਸ ਤਰ੍ਹਾਂ ਨਾ ਹੁਣ ਸਾਰੀ ਜਿਹੜੀ ਅਰਬੀ ਆ, ਇਹ ਛਿੱਲ ਲਈ ਆ। ਛਿੱਲਣ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਟ ਲਵਾਂਗੇ। ਜਿਸ ਵੀ ਤਰ੍ਹਾਂ ਤੁਸੀਂ ਕੱਟਦੇ ਆ, ਉਸੇ ਤਰ੍ਹਾਂ ਕੱਟ ਲਿਓ, ਤੇ ਮੈਂ ਤਾਂ ਇਸ ਤਰ੍ਹਾਂ ਕੱਟ ਲੈਂਦੀ ਹੁੰਦੀ ਆ ਇਹਨੂੰ, ਹਨਾ। ਤੇ ਤੁਸੀਂ ਮੇਰੀ video ਚੱਲਦੀ ਚੱਲਦੀ ਤੁਸੀਂ ਮੇਰੀ video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਅਦ 'ਚ ਤੁਸੀਂ ਕਰਨਾ ਹਨਾ ਭੁੱਲ ਜਾਂਦੇ ਆ, ਤੇ ਤੁਸੀਂ video ਚੱਲਦੀ ਚੱਲਦੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੈਂ ਨਾ ਅਰਬੀ ਜਿਹੜੀ ਆ ਐਸੇ ਸ਼ੇਪ ਦੇ ਵਿੱਚ ਜਿਹੜੀ ਆ ਸਾਰੀ ਕੱਟ ਲੈਣੀ ਆ, ਤੇ ਕੱਟਣ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਆ ਵੀ ਆਪਾਂ ਇਹਨੂੰ ਕਿਸ ਤਰ੍ਹਾਂ ਧੋਤਾ, ਹਨਾ। ਤੇ ਤੁਸੀਂ ਦੇਖਦੇ ਰਹੋ, video 'ਚ ਬਣੇ ਰਹੋ ਮੇਰੇ ਨਾਲ। ਤੇ ਆਹ ਦੇਖ ਲਓ, ਇਸ ਤਰ੍ਹਾਂ ਬਸ ਮੈਂ ਇੰਨੀ ਬਰੀਕ ਹੀ ਕੱਟਦੀ ਹੁੰਦੀ ਆ, ਤੇ ਤਾਂ ਬਾਕੀ ਤੁਹਾਡੀ ਮਰਜ਼ੀ ਆ ਵੀ ਤੁਸੀਂ ਕਿੱਦਾਂ ਦੀ ਬਣਾਉਂਦੇ ਆ। ਤੇ ਪਰ ਮੈਂ ਤਾਂ ਇੰਨੀ ਬਰੀਕ ਆ ਦੇਖੋ ਇਸ ਤਰ੍ਹਾਂ ਕੱਟਣੀ ਹੈਗੀ ਆ, ਹਨਾ। ਮੈਂ ਨਾ video ਜਿਹੜੀਆਂ ਵੀ ਬਣਾਉਂਦੀ ਆ, ਇਹ ਕੋਈ ਤੁਸੀਂ ਇਹ ਨਾ ਸਮਝਿਆ ਕਰੋ ਵੀ ਮੈਂ ਤੁਹਾਡੇ ਲਈ ਬਣਾਈ ਆ ਜਾਂ ਤੁਹਾਡੇ ਮਤਲਬ ਘਰਾਂ ਦੀਆਂ ਕੋਈ ਫੈਮਲੀਆਂ। ਮੈਂ ਇਸ ਤਰ੍ਹਾਂ ਮੈਂ ਕਿਸੇ ਵੱਲ ਵੀ ਦੇਖ ਕੇ ਕੋਈ video ਨਹੀਂ ਬਣਾਉਂਦੀ ਹੈਗੀ। ਮੇਰੇ ਦਿਲ ਦੇ ਵਿੱਚ ਜੋ ਹੁੰਦਾ, ਮੈਂ ਉਹਨਾਂ ਤੇ video ਬਣਾਉਂਦੀ ਆ। ਜੋ ਸਾਡੇ ਜਾਂ ਆਲੇ ਦੁਆਲੇ ਜੋ ਹੋ ਰਿਹਾ ਆ, ਉਹਨਾਂ 'ਚ ਦੇਖ ਕੇ ਆਪਾਂ video ਬਣਾਈ ਦੀ ਆ। ਇਹ ਕਿਸੇ ਲਈ ਕੋਈ ਇੱਕ ਲਈ ਸਪੈਸ਼ਲ video ਨਹੀਂ ਹੁੰਦੀ ਹੈਗੀ। ਤੇ ਤੁਸੀਂ ਹੈ ਨਾ ਕੋਈ ਵੀ ਬਿਲਕੁਲ ਵੀ ਆਪਣੇ ਵੱਲ ਇਹਨਾਂ ਚੀਜ਼ਾਂ ਨੂੰ ਨਾ ਲੈ ਕੇ ਜਾਇਓ ਜੀ, ਵੀ ਵੀ ਇਹ ਤੁਹਾਡੇ ਵੱਲ ਦੇਖ ਕੇ ਆਪਾਂ video ਬਣਾਈ ਆ ਜਾਂ ਤੁਹਾਡੇ ਘਰ ਵਿੱਚ ਕੀ ਹੋ ਰਿਹਾ ਆ, ਆਪਾਂ ਉਹਨਾਂ ਵੱਲ ਦੇਖ ਕੇ video ਬਣਾਈ ਆ। ਆਪਾਂ ਇਦਾਂ ਦੇ ਬਿਲਕੁਲ ਨਹੀਂ ਦਿਮਾਗ 'ਚ ਇਹ ਗੱਲ ਹੈਗੀ। ਆਪਾਂ ਜੋ ਸਮਾਜ ਦੇ ਵਿੱਚ ਹੁੰਦਾ ਆ, ਉਹਨਾਂ ਨੂੰ ਦੇਖ ਕੇ video ਬਣਾਈ ਜਾਂਦੀ ਆ। ਤੇ ਫਿਰ ਕੋਈ ਨਾ ਕੋਈ video ਤੋਂ ਚੀਜ਼ ਆਪਾਂ ਨੂੰ ਸਿੱਖਣ ਨੂੰ ਮਿਲਦੀ ਆ, ਤੇ ਕਈ ਵਾਰੀ ਆਪਣੇ ਵੀ ਫਿਰ ਦਿਮਾਗ 'ਚ ਆ ਜਾਂਦਾ ਵੀ ਆਪਾਂ ਇਸ ਤਰ੍ਹਾਂ ਕਰਨਾ ਚਾਹੀਦਾ, ਤਾਂ ਸਾਡਾ ਸਭ ਕੁਝ ਇਸ ਤਰ੍ਹਾਂ ਠੀਕ ਰਹਿੰਦਾ ਆ। ਤੇ ਆਹ ਦੇਖੋ ਜੀ, ਆਪਾਂ ਅਰਬੀ ਲਈ ਕੱਟ, ਆਪਾਂ ਲੂਣ ਨਾਲ ਨਹੀਂ ਧੋਣਾ ਆ। ਇਹ ਹੈਗਾ ਆ ਜੀ ਆਟਾ। ਆਪਾਂ ਆਟੇ ਨੂੰ ਇਸ ਤਰ੍ਹਾਂ ਜਿਹੜਾ ਅਰਬੀ ਦੇ ਉੱਤੇ ਪਾ ਕੇ ਨਾ, ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਅਰਬੀ ਨੂੰ ਨਾ ਆਟਾ ਲਾ ਲੈਣਾ ਹੈ। ਲੂਣ ਨਹੀਂ ਆਪਾਂ ਬਿਲਕੁਲ ਵੀ ਪਾਉਣਾ ਹੈਗਾ। ਤੇ ਆਟਾ ਜਿਹੜਾ ਦੇਖੋ ਇਸ ਤਰ੍ਹਾਂ ਆਪਾਂ ਸਾਰਾ ਹੀ ਇਹਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਇਹਨੂੰ ਮਲ ਲੈਣਾ ਆ।
ਤੇ ਤੁਸੀਂ ਦੇਖਦੇ ਜਾਇਓ ਵੀ ਅਰਬੀ ਕਿੰਨੀ ਜਲਦੀ ਸਾਫ਼ ਹੋ ਜਾਂਦੀ ਆ। ਤੇ ਤੁਹਾਡੇ ਵਿੱਚੋਂ ਕੌਣ ਕੌਣ ਆਟੇ ਦੇ ਨਾਲ ਅਰਬੀ ਨੂੰ ਧੋਂਦਾ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਪਹਿਲਾਂ ਅਸੀਂ ਵੀ ਲੂਣ ਨਾਲ ਧੋਂਦੇ ਹੁੰਦੇ ਸੀ, ਕਿੰਨਾ ਚਿਰ ਲੱਗੇ ਰਹਿਣਾ, ਅਰਬੀ ਸਾਫ਼ ਹੀ ਨਹੀਂ ਸੀ ਹੁੰਦੀ। ਬਾਅਦ ਵਿੱਚ ਇਹ ਟ੍ਰਿਕ ਮੈਂ ਕਿਹਾ ਚਲੋ ਇਸ ਤਰ੍ਹਾਂ ਕਰਕੇ ਦੇਖਦੇ ਹਾਂ, ਆਪਾਂ ਆਟੇ ਦੇ ਨਾਲ ਅਰਬੀ ਧੋ ਕੇ ਦੇਖ ਲੈਂਦੇ ਹਾਂ, ਤੇ ਪਰ ਇਹ ਤਰੀਕਾ ਮੈਨੂੰ ਬਹੁਤ ਵਧੀਆ ਲੱਗਾ। ਆਹ ਦੇਖੋ ਨਾ, ਫਿਰ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਨਾ ਜਿਹੜਾ ਆਟਾ ਆ, ਇਹਦੇ ਨਾਲ ਫਿਰ ਆਪਣੇ ਹੱਥਾਂ ਦੇ ਵਿੱਚ ਜਿਹੜੇ ਇੱਕ ਕੰਡੇ ਜਿਹੇ ਲੱਗਣ ਲੱਗ ਪੈਂਦੇ, ਉਹ ਵੀ ਨਹੀਂ ਲੱਗਦੇ ਹੈਗੇ। ਜੇ ਲੱਗਦੇ ਵੀ ਹੋਣ ਨਾ, ਮੁੜ ਕੇ ਫਿਰ ਆਪਣੇ ਹੱਥ ਨੂੰ ਆਟਾ ਲਾ ਕੇ ਤੁਸੀਂ ਚੰਗੀ ਤਰ੍ਹਾਂ ਆਪਣੇ ਹੱਥਾਂ ਨੂੰ ਜਿਹੜਾ ਮਲ ਲਓ ਤੇ ਉਹ ਕੰਡੇ ਜਿਹੇ ਲੱਗਣੇ ਹਟ ਜਾਣਗੇ। ਤੇ ਆਹ ਦੇਖੋ, ਇਸ ਤਰ੍ਹਾਂ ਨਾ ਆਪਾਂ ਅਰਬੀ ਜਿਹੜੀ ਆ ਇਹ ਸਾਰੀ ਆਪਾਂ ਧੋ ਲੈਣੀ ਆ ਚੰਗੀ ਤਰ੍ਹਾਂ, ਜਿੰਨਾ ਚਿਰ ਸਾਫ਼ ਪਾਣੀ ਨਹੀਂ ਹੋ ਜਾਂਦਾ। ਆਹ ਦੇਖੋ, ਤੁਸੀਂ ਇਹਨੂੰ ਦੇਖਣ ਤੋਂ ਹੀ ਪਤਾ ਲੱਗ ਜਾਂਦਾ ਵੀ ਉਹ ਜਿੱਦਾਂ ਲੂਣ ਦੇ ਨਾਲ ਧੋਣ ਨਾਲ ਉਹ ਚਿਪ ਚਿਪ ਜਿਹੀ ਜਿਹੜੀ ਆ ਉਹ ਰਹਿ ਹੀ ਜਾਂਦੀ ਆ, ਪਰ ਆਟਾ ਧੋਣ ਦੇ ਆਟਾ ਦੇ ਨਾਲ ਹੈ ਨਾ ਧੋਣ ਦੇ ਨਾਲ ਜਿਹੜੀ ਅਰਬੀ ਆ ਬਹੁਤ ਜਲਦੀ ਸਾਫ਼ ਹੋ ਜਾਂਦੀ ਆ ਤੇ ਉਹ ਚਿਪ ਚਪਾਹਟ ਜਿਹੜੀ ਆ ਉਹ ਬਹੁਤ ਜਲਦੀ ਹਟ ਜਾਂਦੀ ਆ। ਤੇ ਤੁਸੀਂ ਇਸ ਤਰ੍ਹਾਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਤੁਸੀਂ ਮੈਨੂੰ ਦੱਸਿਓ ਵੀ ਕਿੱਦਾਂ ਤੁਹਾਨੂੰ ਕਿੱਦਾਂ ਇਹ ਤਰੀਕਾ ਲੱਗਿਆ ਆਟੇ ਨਾਲ ਅਰਬੀ ਧੋਣ ਦਾ। ਪਰ ਇਹ ਤਰੀਕਾ ਬਹੁਤ ਵਧੀਆ ਆ, ਇਹ ਕਿਸੇ ਕਿਸੇ ਨੂੰ ਪਤਾ ਹੋ ਸਕਦਾ ਆ, ਬਾਹਲਿਆਂ ਨੂੰ ਇਹ ਨਹੀਂ ਪਤਾ ਹੈਗਾ। ਜਿਹਨੂੰ ਜਿਹਨੂੰ ਵੀ ਪਤਾ ਆ ਵੀ ਹਾਂ ਪਹਿਲਾਂ ਉਹ ਆਟੇ ਨਾਲ ਧੋਂਦੇ ਆ, ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸ ਸਕਦੇ ਆ, ਜਾਂ ਕੋਈ ਤੁਹਾਡੇ ਕੋਲ ਕੋਈ ਹੋਰ ਨਵਾਂ ਤਰੀਕਾ ਹੈਗਾ ਆ ਲੂਣ ਤੇ ਆਟੇ ਤੋਂ ਬਗੈਰ, ਤੁਸੀਂ ਉਹ ਵੀ ਮੈਨੂੰ ਦੱਸ ਦਿਓ ਤੇ ਅਸੀਂ ਅੱਗੇ ਤੋਂ ਉਹ ਕਰ ਲਿਆ ਕਰਾਂਗੇ ਜੀ। ਤੇ ਆਹ ਦੇਖੋ, ਆਪਾਂ ਅਰਬੀ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਧੋ ਲਿਆ ਆ, ਐਨ ਚੰਗੀ ਤਰ੍ਹਾਂ ਸਾਫ਼। ਹੁਣ ਮੈਂ ਟੋਕਰੀ ਦੇ ਵਿੱਚ ਇਹਨੂੰ ਪਾ ਲੈਂਦੀ ਆ ਇਹਦੇ ਚੋਂ ਕੱਢ ਕੇ ਸਾਰੀ। ਫਿਰ ਨਾ ਇਹ ਸਾਰੀ ਅਰਬੀ ਕੱਢਣ ਤੋਂ ਬਾਅਦ ਇਹਨੂੰ ਮੈਂ ਇੱਕ ਕੱਪੜੇ ਦੇ ਉੱਤੇ ਹੈ ਨਾ ਸੁੱਕਣੇ ਪਾ ਦਊਂਗੀ, ਤਾਂ ਜੋ ਅਰਬੀ ਜਿਹੜੀ ਹੈ ਸੁੱਕ ਜਾਵੇ, ਹੈ ਨਾ। ਤੇ ਮੈਂ ਹੁਣ ਇਹਨੂੰ ਇੱਦਾਂ ਹੀ ਚੱਕ ਕੇ ਪਾ ਲਿਆ ਤੇ ਹੁਣ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਆਪਾਂ ਇੱਥੇ ਨਿਚੋੜ ਦੇਵਾਂਗੇ ਇਸ ਤਰ੍ਹਾਂ ਕਰਕੇ। ਅੱਗੇ ਤਾਂ ਹੁੰਦਾ ਸੀ ਲੂਣ ਨਾਲ ਬੁੜੀਆਂ ਧੋਂਦੀਆਂ ਰਹਿੰਦੀਆਂ ਸੀ ਅਰਬੀ, ਮੁੜ ਕੇ ਉਹਨੂੰ ਧੁੱਪੇ ਸੁੱਕਣੇ ਪਾ ਦੇਣਾ ਤੇ ਜਦੋਂ ਬਣਨੀ ਕਿਤੇ ਐਨ ਸੁੱਕੀ ਜਿਹੀ ਬਣ ਜਾਂਦੀ ਹੁੰਦੀ ਸੀਗੀ। ਤੇ ਇਹਨੂੰ ਅਰਬੀ ਨੂੰ ਮੈਂ ਇੱਦਾਂ ਹੁਣ ਪੋਣੇ ਦੇ ਉੱਤੇ ਫੋਲ ਦਿੱਤਾ ਆ ਕੁਛ ਟਾਈਮ ਲਈ ਇੱਦਾਂ ਹੀ ਮੈਂ ਛਾਂ 'ਚ ਆ, ਇਹ ਦੇਖੋ ਰਸੋਈ 'ਚ ਹੀ ਆ ਮੈਂ ਜਿਹੜੀ ਇਹ ਅਰਬੀ ਫੋਲੀ ਹੋਈ ਆ ਨਾ। ਹੁਣ ਮੈਂ ਇਹਨੂੰ ਲੋਹੇ ਦੀ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਉਣਾ ਆ, ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ। ਕਈ ਤਾਂ ਨਾ ਐਨ ਜਿੱਦਾਂ ਪਕੌੜੇ ਤਲੀ ਦੇ ਆ ਇੱਦਾਂ ਅਰਬੀ ਨੂੰ ਤਲ ਲੈਂਦੇ ਆ, ਪਰ ਇਹ ਇਸ ਤਰ੍ਹਾਂ ਅਰਬੀ ਨੂੰ ਨਹੀਂ ਤਲਣਾ ਹੈਗਾ। ਥੋੜ੍ਹਾ ਜਿਹਾ ਤੇਲ ਤੁਸੀਂ ਇਹਦੇ ਵਿੱਚ ਪਾਉਣਾ ਆ, ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ। ਆਹ ਦੇਖੋ, ਜਿੰਨਾ ਕੁ ਬੋਤਲ ਦੇ ਵਿੱਚ ਥੋੜ੍ਹਾ ਹੀ ਆ, ਮੈਂ ਇੰਨਾ ਕੁ ਪਾ ਲੈਣਾ, ਜ਼ਿਆਦਾ ਨਹੀਂ ਪਾਉਣਾ। ਬਸ ਆਹ ਦੇਖ ਲਓ, ਇਹ ਲੋਹੇ ਦੀ ਕੜਾਹੀ ਦੇ ਵਿੱਚ ਤੁਸੀਂ ਸਬਜ਼ੀ ਬਣਾਇਆ ਕਰੋ ਤੇ ਬਹੁਤ ਸਵਾਦ ਬਣਦੀ। ਵੈਸੇ ਵੀ ਲੋਹੇ ਦੀ ਕੜਾਹੀ ਦੇ ਵਿੱਚ ਸਬਜ਼ੀ ਬਣਾਉਣੀ ਸਾਡੀ ਸਿਹਤ ਲਈ ਵੀ ਠੀਕ ਆ। ਮੈਂ ਕਰੇਲੇ ਹੋਏ, ਭਿੰਡੀਆਂ ਹੋਈਆਂ, ਅਰਬੀ, ਇਹ ਮੈਂ ਸਾਰਾ ਕੁਛ ਲੋਹੇ ਦੀ ਕੜਾਹੀ ਦੇ ਵਿੱਚ ਹੀ ਬਣਾਉਂਦੀ ਹਾਂ। ਤੇ ਹੁਣ ਮੈਂ ਨਾ ਅਰਬੀ ਜਿਹੜੀ ਹੈ ਥੋੜ੍ਹੀ ਥੋੜ੍ਹੀ ਕਰਕੇ ਤੇ ਦੇਖ ਲੈਂਦੇ ਵੀ ਤੇਲ ਗਰਮ ਹੋ ਗਿਆ ਆ ਤੇ ਆਪਾਂ ਇਹਨੂੰ ਇਹਦੇ ਵਿੱਚ ਫਿਰ ਪਾ ਦੇਵਾਂਗੇ, ਹੈ ਨਾ, ਤੇ ਦੇਖ ਲੈਂਦੇ ਹਾਂ।
ਹਾਂਜੀ, ਤੇਲ ਤਾਂ ਹੋ ਗਿਆ ਗਰਮ। ਹੁਣ ਮੈਂ ਸਾਰੀ ਅਰਬੀ ਜਿਹੜੀ ਹੈ ਨਾ ਇਹਦੇ ਵਿੱਚ ਪਾ ਦਊਂਗੀ। ਆਪਾਂ ਹੁਣ ਇਹਦੇ ਵਿੱਚ ਹਾਲੇ ਕੁਛ ਨਹੀਂ ਹੋਰ ਪਾਉਣਾ ਹੈਗਾ, ਬਸ ਇਸੇ ਇੰਨੇ ਕੁ ਤੇਲ ਦੇ ਵਿੱਚ ਹੀ ਆਪਾਂ ਇਹਨੂੰ ਤਲਣਾ ਆ। ਜਦੋਂ ਮਤਲਬ ਕਿ ਥੋੜ੍ਹੀ ਥੋੜ੍ਹੀ ਕੱਚੀ ਰਹਿ ਗਈ, ਜਾਣੀ ਕਿ ਬਣਾਉਣੀ ਜ਼ਿਆਦਾ ਆ, ਕੱਚੀ ਜਦੋਂ ਥੋੜ੍ਹੀ ਰਹਿ ਗਈ ਨਾ, ਫਿਰ ਇਹਦੇ ਵਿੱਚ ਆਪਾਂ ਬਾਕੀ ਦਾ ਸਮਾਨ ਜਿਹੜਾ ਆ ਉਹ ਪਾਉਣਾ ਹੈਗਾ ਆ। ਤੇ ਆਹ ਦੇਖੋ, ਹੁਣ ਮੈਂ ਅਰਬੀ ਇਹਦੇ ਵਿੱਚ ਸਾਰੀ ਦਿੱਤੀ ਪਾ, ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਨਾ ਫਿਰ ਢੱਕ ਦੇਵਾਂਗੇ ਕੁਛ ਟਾਈਮ ਦੇ ਲਈ। ਕਈ ਤਾਂ ਤਰੀ ਵਾਲੀ ਅਰਬੀ ਵੀ ਬਣਾਉਂਦੇ ਆ। ਤਰੀ ਵਾਲੀ ਅਰਬੀ ਕੌਣ ਕੌਣ ਬਣਾਉਂਦਾ, ਉਹ ਵੀ ਮੈਨੂੰ ਤੁਸੀਂ ਜ਼ਰੂਰ ਦੱਸਿਓ। ਮੇਰੀ ਭਾਬੀ ਅਰਬੀ ਉਹਨਾਂ ਬਣਾਉਂਦੀ, ਤਰੀ ਵਾਲੀ ਬਹੁਤ ਸਵਾਦ ਬਣਾਉਂਦੀ ਆ, ਤੇ ਪਰ ਮੈਂ ਨਹੀਂ ਕਦੇ ਬਣਾਈ ਹੈਗੀ ਤੇ ਨਾ ਬੱਚੇ ਪਸੰਦ ਨਹੀਂ ਕਰਦੇ ਉੱਦਾਂ, ਪਰ ਮੈਨੂੰ ਤਾਂ ਬਹੁਤ ਵਧੀਆ ਲੱਗਦੀ ਮੇਰੀ ਆਪਣੀ ਭਾਬੀ ਦੇ ਹੱਥਾਂ ਦੀ ਸਬਜ਼ੀ ਅਰਬੀ ਤਰੀ ਵਾਲੀ। ਤੇ ਪਰ ਮੈਂ ਇਸ ਤਰ੍ਹਾਂ ਹੀ ਬਣਾਉਂਦੀ ਹਾਂ, ਸਾਡੀ ਫੈਮਿਲੀ 'ਚ ਜਿਹੜੇ ਸਾਰੇ ਹੀ ਸਬਜ਼ੀ ਇੱਦਾਂ ਹੀ ਪਸੰਦ ਕਰਦੇ ਆ। ਤੇ ਇਹ ਦੇਖੋ ਜੀ, ਆਪਾਂ ਹੁਣ ਇਹਨੂੰ ਇਸ ਤਰ੍ਹਾਂ ਨਾਲ ਰਲਾ ਕੇ ਐਨ ਚੰਗੀ ਤਰ੍ਹਾਂ ਤੇਲ ਦੇ ਵਿੱਚ, ਤੇ ਇਹਨੂੰ ਆਪਾਂ ਦੇਣਾ ਹੁਣ ਢੱਕ। ਆ ਲਓ ਜੀ, ਆਪਾਂ ਦਿੱਤਾ ਢੱਕ, ਅਰਬੀ ਗਈ ਹੋ। ਤੇ ਇਹਦੇ ਵਿੱਚ ਆਪਾਂ ਮਿਰਚਾਂ ਵੀ ਲੰਬੀਆਂ ਲੰਬੀਆਂ ਕੱਟ ਕੇ ਜਿਹੜੀਆਂ ਆ ਉਹ ਵੀ ਪਾ ਦਿੱਤੀਆਂ ਆ। ਤੇ ਅਰਬੀ ਦੇਖੋ ਅੱਧੀ ਕੱਚੀ, ਅੱਧੀ ਕੱਚੀ ਵੀ ਨਹੀਂ, ਜ਼ਿਆਦਾ ਜਿਹੜੀ ਆ ਉਹ ਬਣ ਗਈ ਆ, ਹਨਾ। ਤੇ ਇਸ ਤਰ੍ਹਾਂ ਆਪਾਂ ਤੁਸੀਂ ਵੀ ਇਸ ਤਰ੍ਹਾਂ ਹੀ ਬਣਾਉਣਾ ਆ। ਤੇ ਹਜੇ ਆਪਾਂ ਦੇਖੋ ਇਹ 'ਚ ਪਿਆਜ਼ ਨਹੀਂ ਪਾਏ ਹੈਗੇ, ਬਾਕੀ ਲੂਣ ਹਲਦੀ ਕੁਛ ਨਹੀਂ ਪਾਇਆ ਹੈਗਾ, ਕੱਲੀ ਅਰਬੀ ਆ ਤਾਂ ਮਿਰਚਾਂ ਆ। ਮਿਰਚਾਂ ਵੀ ਬਾਅਦ ਚ ਪਾਈਆਂ ਆ, ਜਿੱਦਾਂ ਅਰਬੀ ਪੱਕਣ ਤੋਂ ਬਾਅਦ ਹੀ ਮੈਂ ਮਿਰਚਾਂ ਪਾਈਆਂ। ਦੇਖੋ, ਮੈਂ ਇਹਨੂੰ ਦੇਖਿਆ ਆ ਵੀ ਹਾਂ, ਅਰਬੀ ਹੁਣ ਜਿਹੜੀ ਆ ਬਣ ਗਈ ਆ। ਤੇ ਇਹਦੇ ਵਿੱਚ ਮੈਂ ਹੁਣ ਦੇਖੋ ਪਾਤਾ ਲੂਣ, ਤੇ ਨਾਲ ਮੈਂ ਹੁਣ ਇਹਦੇ ਵਿੱਚ ਪਾਉਂਗੀ ਹਲਦੀ ਵੀ, ਠੀਕ ਹੈ। ਆਹ ਦੇਖੋ, ਹੁਣ ਮੈਂ ਇਹਦੇ ਵਿੱਚ ਹਲਦੀ ਵੀ ਪਾ ਦਿੰਨੀ ਆ। ਮਿਰਚਾਂ ਤਾਂ ਹਰੀਆਂ ਪਾ ਦਿੱਤੀਆਂ ਆ, ਇਹ ਕੌੜੀਆਂ ਵੀ ਆ, ਬੱਚੇ ਆਏ ਹੋਏ ਆ, ਸ਼ਾਇਦ ਮਿਰਚ ਨਾ ਖਾਣ, ਇਸ ਕਰਕੇ ਮੈਂ ਮਿਰਚ ਜ਼ਿਆਦਾ ਨਹੀਂ ਪਾਉਣੀ ਹੈਗੀ। ਤੇ ਆਹ ਲਓ ਜੀ, ਹੁਣ ਆਪਾਂ ਲੂਣ ਤੇ ਹਲਦੀ ਜਿਹੜੀ ਆ ਇਹ ਸਾਰਾ ਕੁਝ ਆਪਾਂ ਦਿੱਤਾ ਰਲਾ, ਤਾਂ ਹਜੇ ਆਪਾਂ ਇਹਦੇ ਵਿੱਚ ਪਿਆਜ਼ ਪਾਉਣੇ ਆ। ਨਹੀਂ ਤਾਂ ਦੇਖੋ ਸਾਰੇ ਪਿਆਜ਼ ਨੂੰ ਪਹਿਲਾਂ ਭੁੰਨਦੇ ਆ ਨਾ। ਮੇਰਾ ਸਬਜ਼ੀ ਬਣਾਉਣ ਦਾ ਤਰੀਕਾ ਆ ਇਹ ਆ, ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ, ਠੀਕ ਹੈ। ਆਹ ਦੇਖੋ, ਆਪਾਂ ਹੁਣ ਪਿਆਜ਼ ਪਾਤੇ ਆ, ਤੇ ਆਪਾਂ ਪਿਆਜ਼ਾਂ ਨੂੰ ਬਸ ਹੁਣ ਬਸ ਦੋ ਕੁ ਮਿੰਟ ਦੇ ਵਿੱਚ ਵਿੱਚ ਇਹ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਜਾਣੀ ਆ। ਤੁਸੀਂ ਵੀ ਸਾਰੇ ਮੇਰੀ video ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਆ, ਉਹਨਾਂ ਵੀ ਧੰਨ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਹਜੇ ਕਰਨਾ ਆ ਉਹਨਾਂ ਦਾ ਵੀ ਧੰਨਵਾਦ ਜੀ। ਤੇ ਇਹ ਦੇਖੋ, ਆਪਾਂ ਹੁਣ ਇਹਦੇ ਵਿੱਚ ਹਲਦੀ, ਲੂਣ ਤੇ ਪਿਆਜ਼ ਜਿਹੜੇ ਸਾਰੇ ਆਪਾਂ ਮਿਕਸ ਕਰ ਦਿੱਤੇ ਆ, ਤੇ ਇਹਨੂੰ ਆਪਾਂ ਗੈਸ ਹੁਣ ਘੱਟ ਕਰ ਦੇਵਾਂਗੇ, ਨਹੀਂ ਤੇ ਫਿਰ ਸੜਨ ਲੱਗ ਪੈਣੀ ਆ, ਤੇ ਫਿਰ ਸੜੀ ਹੋਈ ਵੀ ਚੰਗੀ ਨਹੀਂ ਲੱਗਦੀ ਹੈਗੀ।
ਇਹ ਦੇਖੋ, ਇਸ ਤਰ੍ਹਾਂ ਜਿਹੜੀ ਆਪਾਂ ਇਹਨੂੰ ਸਾਰਾ ਹੀ ਮਿਕਸ ਕਰ ਦੇਣਾ ਆ ਵੀ ਪਿਆਜ਼ਾਂ ਨੂੰ ਵੀ ਲੂਣ ਤਾਂ ਹਲਦੀ ਜਿਹੜੀ ਆ ਉਹ ਵੀ ਲੱਗ ਜਾਵੇ। ਇਹ ਬਣ ਕੇ ਤਾਂ ਬਹੁਤ ਸਵਾਦ ਬਣਦੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਠੀਕ ਆ। ਹੁਣ ਆਪਾਂ ਇਹਨੂੰ ਥੋੜ੍ਹੇ ਟਾਈਮ ਲਈ ਆਪਾਂ ਇਹਨੂੰ ਢੱਕ ਦਿੰਨੇ ਆ। ਢੱਕਣ ਤੋਂ ਬਾਅਦ ਮੈਂ ਦੇਖਿਆ, ਦੇਖੋ ਸਬਜ਼ੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਆ। ਨਾ ਇਹ ਦੇਖੋ ਕਿੰਨੀ ਵਧੀਆ ਆ, ਖਾ ਕੇ ਦੇਖਿਓ ਤੁਸੀਂ ਕਿੰਨੀ ਸਵਾਦ ਲੱਗਦੀ ਆ। ਤੇ ਤੁਸੀਂ।